ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਮਾਮਲਾ ਵੀ ਭਖਦਾ ਜਾ ਰਿਹਾ। ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਤੇ 5 ਦਿਨ ਬਾਅਦ ਅੱਜ ਉਹ ਇਹਨਾਂ ਦੁਖਿਆਰਿਆਂ ਦਾ ਹਾਲ ਜਾਣਨ ਲਈ ਗਏ ਨੇ, 5 ਦਿਨ ਕਿੱਥੇ ਫਿਰਦੇ ਸੀ? ਤੇ ਉੱਥੇ ਹੀ ਉਹਨਾਂ ਨੇ ਨਾਲ ਹੀ ਮੰਤਰੀ ਅਮਨ ਅਰੋੜਾ ਦਾ ਇੱਕ ਬਿਆਨ ਜਿਹੜਾ ਦਿੱਤਾ ਸੀ ਕਿ ਇਹਨਾਂ ਨੇ ਕਿਹੜਾ ਸਰਕਾਰੀ ਲਾਇਸੈਂਸੀ ਠੇਕੇ ਤੋਂ ਦਾਰੂ ਪੀਤੀ, ਇਹਨਾਂ ਨੇ ਤਾਂ ਗੈਰ ਲਾਇਸੈਂਸੀ ਬਾਹਰੋਂ ਲੈ ਕੇ ਮੇਰੇ ਤੇਰੇ ਤੋਂ ਦਾਰੂ ਪੀ ਕੇ ਆਪਣਾ ਆਹ ਹਾਲ ਕਰਵਾਇਆ, ਇੱਥੇ ਸਰਕਾਰ ਦੀ ਕੋਈ ਗਲਤੀ ਨਹੀਂ। ਜਿਸ ਨੂੰ ਲੈ ਕੇ ਹੁਣ ਬਿਕਰਮ ਮਜੀਠੀਆ ਨੇ ਆਮ ਆਦਮੀ ਪਾਰਟੀ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭਗਵੰਤ ਮਾਨ ਨੂੰ ਅੱਜ ਇਸ ਗੱਲ ਦਾ ਵੇਲ ਮਿਲ ਗਿਆ 4-5 ਦਿਨਾਂ ਤੋਂ ਬਾਅਦ ਕਿ ਜਿਹੜੀ ਉਹਦੇ ਆਪ ਦੇ ਜ਼ਿਲ੍ਹੇ 'ਚ, ਆਪ ਦੇ ਹਲਕੇ 'ਚ ਜਿਹੜੀਆਂ 21 ਤੋਂ ਵੱਧ ਦੁਖਦਾਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਇਹ ਮੌਤਾਂ ਹੋਈਆਂ ਨੇ, ਅੱਜ ਉਹਨਾਂ ਦਾ ਪਤਾ ਲੈਣ ਵਾਸਤੇ ਇੱਕ ਸਟੇਜ ਮੈਨੇਜ ਸ਼ੋਅ ਉੱਥੇ ਰਚਿਆ ਗਿਆ। ਜੋ ਲੋਕ ਦੱਸਦੇ ਆ ਕਿ ਉੱਥੇ ਕਰਫਿਊ ਟਾਈਪ ਸਿਚੁਏਸ਼ਨ, ਪੁਲਿਸ ਨੇ ਛਾਉਣੀ ਬਣਾਈ ਸੀ, 1000 ਤੋਂ ਵੱਧ ਪੁਲਿਸ ਵਾਲਾ ਲਾਇਆ ਔਰ ਲੋਕਾਂ ਨੂੰ, ਉਹਨਾਂ ਦੇ ਪਰਿਵਾਰ ਮੈਂਬਰਾਂ ਨੂੰ ਪਹਿਲਾਂ ਉੱਥੇ ਜਾ ਕੇ ਪੁਲਿਸ ਨੇ ਤੇ ਪ੍ਰਸ਼ਾਸਨ ਨੇ ਟਿਊਟਰ ਕੀਤਾ। ਉਹਨਾਂ ਨੂੰ ਕਿਹਾ ਗਿਆ ਕਿ ਜੇ ਤੁਹਾਨੂੰ ਮਦਦ ਚਾਹੀਦੀ ਹੈ ਤੇ ਭਾਈ ਕੋਈ ਗੱਲ ਗਲਤ ਮਲਤ ਨਾ ਕਰਿਓ, ਨਹੀਂ ਤਾਂ ਤੁਹਾਡੀ ਮਦਦ ਨਹੀਂ ਮਿਲੂ ਤੁਹਾਨੂੰ। ਔਰ ਦਬਾਅ ਬਣਾਇਆ ਗਿਆ ਕਿ ਤੁਸੀਂ ਅਸਲੀ ਗੱਲ ਸਾਹਮਣੇ ਨਹੀਂ ਰੱਖ ਸਕਦੇ। ਚਲੋ, ਅਸਲੀਅਤ ਦਾ ਕਿਹੜਾ ਸਰਕਾਰ ਤੋਂ ਲੁਕੀ ਆ, ਕਿਉਂਕਿ ਇਹ ਸਰਕਾਰ ਜਿਹੜੀ ਬਦਲਾਵ ਦੇ ਨਾਂ ਤੇ ਔਰ ਇਸ ਗੱਲ ਤੇ ਆਈ ਸੀ ਕਿ ਅਸੀਂ ਨਸ਼ਾਖੋਰੀ ਇਹਦੇ ਖਿਲਾਫ ਕਾਰਵਾਈ ਕਰਾਂਗੇ, ਬੰਦ ਕਰਾਂਗੇ। ਅੱਜ ਸਭ ਤੋਂ ਵੱਡੀ ਸਰਪ੍ਰਸਤੀ ਲਿਕਰ ਮਾਫੀਆ, ਰੇਤ ਮਾਫੀਆ, ਸ਼ਰਾਬ ਮਾਫੀਆ, ਨਸ਼ਾ ਮਾਫੀਆ, ਇਹ ਤੇ ਭਗਵੰਤ ਮਾਨ ਦੀ ਸਰਕਾਰ ਦੀ ਹੈ। ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਜਿਹੜਾ ਸ਼ਰਾਬ ਘੁਟਾਲੇ 'ਚ ਬੰਦ ਹੈ, ਉਹਦੇ ਲਈ ਤਾਂ ਧਰਨਾ ਮਾਰ ਰਹੇ ਆ, ਮਗਰ ਇੱਥੇ ਜਿਹੜੀਆਂ ਡੈਥਾਂ ਹੋ ਗਈਆਂ ਉਹਨਾਂ ਲਈ ਸਮਾਂ ਨਹੀਂ ਸੀ। ਭਗਵੰਤ ਮਾਨ ਜੀ, ਯਾਦ ਕਰੋ, ਇਹ ਗੱਲ ਮੈਂ ਪਹਿਲਾਂ ਵੀ ਬੜੀ ਵਾਰੀ ਕਰ ਚੁੱਕਿਆ ਔਰ ਮੈਂ ਵੀਡੀਓ ਵੀ ਸ਼ੇਅਰ ਕਰੂੰਗਾ। ਕਾਂਗਰਸ ਵੇਲੇ ਵੀ ਇਹ ਜਿਹਾ ਕੁਝ ਇਨਸੀਡੈਂਟ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਵਾਪਰਿਆ ਸੀ। ਉਦੋਂ ਤੁਸੀਂ ਗਏ ਸੀ ਔਰ ਤੁਸੀਂ ਕਿਹਾ ਸੀਗਾ ਜੀ ਕਿ ਇਹਦੀ ਸੀਬੀਆਈ ਇਨਕੁਆਇਰੀ ਹੋਵੇ, ਮੰਤਰੀ ਰਿਜ਼ਾਈਨ ਕਰੇ। ਤੇ ਭਾਈ ਇਹ ਤਾਂ ਜ਼ਿਲ੍ਹਾ ਵੀ ਤੁਹਾਡਾ ਹੋਮ ਡਿਸਟ੍ਰਿਕਟ ਹੈ, ਤੁਹਾਡੀ ਕਨਸਟੀਟੂਐਂਸੀ ਹੈ, ਤੁਹਾਡਾ ਹਲਕਾ ਹੈ, ਹਰਪਾਲ ਚੀਮਾ ਸਾਹਿਬ ਦਾ ਹਲਕਾ ਹੈ, ਦੋਵੇਂ most 1 and 2 in the cabinet, ਉਹਨਾਂ ਦਾ ਜ਼ਿਲ੍ਹਾ ਹੋਵੇ ਔਰ ਉੱਥੇ ਜ਼ਹਿਰੀਲੀ ਸ਼ਰਾਬ ਵਿਕੇ ਔਰ ਤੁਹਾਡਾ ਜਾ ਕੇ ਅਮਨ ਅਰੋੜਾ ਸਾਹਿਬ, ਮੰਤਰੀ ਸਾਹਿਬ ਕਹਿੰਦੇ ਆ, ਵੇਖੋ ਦਿਲਾਸਾ ਕੀ ਦਿੰਦੇ ਆ, ਕਹਿੰਦਾ ਇਹ ਕਿਹੜਾ ਤੁਸੀਂ ਸ਼ਰਾਬ ਠੇਕੇ ਤੋਂ ਲਈ ਹੈ, ਤੇ ਅੱਛਾ, ਦੂਜੀ ਸ਼ਰਾਬ ਵਿਕਦੀ ਕਿਉਂ ਆ ਫਿਰ? ਵਿਕਾਉਂਦਾ ਕੌਣ ਆ? ਪੁਲਿਸ ਦੀ ਸਰਪ੍ਰਸਤੀ ਤੋਂ ਬਗੈਰ, ਤੁਹਾਡੀ ਰਹਿਨੁਮਾਈ ਬਗੈਰ, ਤੁਹਾਡੀ ਸਰਪ੍ਰਸਤੀ ਬਗੈਰ ਇਹ ਵਿਕ ਨਹੀਂ ਸਕਦੀ ਸੀ। ਇਸ ਲਈ ਜੇ ਸ਼ਰਮ ਹੈ, ਇਹਦੇ 'ਚ ਇੰਡੀਪੈਂਡੈਂਟ ਇਨਕੁਆਇਰੀ ਮਾਰਕ ਕਰੋ ਔਰ ਐਕਸਾਈਜ਼ ਮਿਨਿਸਟਰ ਔਰ ਉਹ ਜਿਹੜੇ ਖਜ਼ਾਨਾ ਮੰਤਰੀ ਨੇ, ਉਹਨਾਂ ਦਾ ਅਸਤੀਫਾ ਲਓ ਔਰ they should be booked for the murder of these 20 people and you should be booked for murder, ਕਿਉਂਕਿ ਐਸਐਸਪੀ, ਜ਼ਿਲ੍ਹਾ ਪ੍ਰਸ਼ਾਸਨ ਜੋ ਲਾ ਰਿਹਾ, ਉਹ ਤੁਸੀਂ ਲਾ ਰਹੇ ਹੋ ਔਰ ਇਹ ਫੇਲਿਅਰ ਇਹ ਤੁਹਾਡਾ ਆਪਣਾ। ਇਸ ਲਈ ਬਲੇਮ ਗੇਮ ਨਾ ਕਰੋ, ਬਾਹਲੇ ਚਤਰ ਤੇ ਸਿਆਣੇ ਨਾ ਬਣੋ। ਲੋਕ ਤੁਹਾਡੇ ਇਸ ਸਾਰੀ ਗੱਲ ਨੂੰ ਸਮਝ ਚੁੱਕੇ ਆ। So I demand action and removal. ਔਰ ਮੈਂ ਭਾਜਪਾ ਦੀ ਲੀਡਰਸ਼ਿਪ ਨੂੰ ਵੀ ਕਹਿਣਾ ਚਾਹੁੰਦਾ, ਭਾਈ, ਜਿਨ੍ਹਾਂ ਨੇ ਦਿੱਲੀ ਸ਼ਰਾਬ ਘੁਟਾਲੇ 'ਚ ਚੋਰੀ ਕੀਤੀ ਹੈ, ਉਹਨਾਂ ਨੇ Punjab 'ਚ ਚੋਰੀ ਕੀਤੀ ਹੈ। ਉੱਥੇ ਤਾਂ ਉਹ ਚੋਰ ਨੇ ਤੇ ਇੱਥੇ ਸਾਧ ਇਸ ਲਈ ਬਣਾਤੇ ਕਿਉਂਕਿ ਭਗਵੰਤ ਮਾਨ ਤੁਹਾਡੇ ਨਾਲ ਰਲ ਕੇ ਖੇਡ ਰਿਹਾ। ਇਹ ਗੱਲ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ। ਇਸ ਲਈ ਉਹੀ ਲੋਕ ਚੋਰੀ ਦਿੱਲੀ ਕਰਨ ਵਾਲੇ, ਉਹ ਚੋਰ Punjab ਦੇ, ਮਗਰ ਦਿੱਲੀ 'ਚ ਉਹ ਚੋਰ ਨੇ ਤੇ Punjab 'ਚ ਨਹੀਂ ਹੈ। ਇਸ ਲਈ ਕਾਰਵਾਈ ਬਣਦੀ ਹੈ ਔਰ ਜਦ ਕਾਰਵਾਈ ਹੋਊਗੀ ਤੇ ਸਭ ਕੁਝ ਸਾਹਮਣੇ ਆਊਗਾ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਜਾਖੜ ਸਾਹਿਬ ਇਸ ਇਸ਼ੂ ਨੂੰ ਟੇਕ ਅਪ ਕਰਕੇ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ, Punjab the inquiry ਵੀ ਛੇਤੀ ਸੀਬੀਆਈ ਔਰ ਈਡੀ ਦੀ ਕਰਾਉਣਗੇ। ਬਹੁਤ ਬਹੁਤ ਧੰਨਵਾਦ।
ਤੇ ਸਵਾਲ ਖੜੇ ਕੀਤੇ ਨੇ ਕਿ ਸਰਕਾਰ ਆਪਣੇ ਕੀਤੇ ਵਾਅਦਿਆਂ ਤੋਂ ਜਾਂ ਸਰਕਾਰ ਇਹਨਾਂ ਲੋਕਾਂ ਦੀ ਸਾਰ ਲੈਣ ਤੋਂ ਕਿਉਂ ਭੱਜਦੀ ਨਜ਼ਰ ਆ ਰਹੀ।